Canadian immigration ਨੇ international students ਲਈ ਵੀਜ਼ਾਸ ਬੰਦ ਕਰ ਦਿੱਤੇ ਹੈ? ਕੀ ਪਲੱਸ 2 ਵਾਲਾ ਬੱਚਾ ਹੁਣ ਕੈਨੇਡਾ ਨਹੀਂ ਅਪਲਾਈ ਕਰ ਸਕਦਾ? ਕੀ ਪਲੱਸ 2 ਤੋਂ ਬਾਅਦ ਸਪਾਊਸ ਓਪਨ ਵਰਕ ਪਰਮਿਟ ਮਿਲਣੇ ਬੰਦ ਹੋ ਗਏ ਹੈ? ਇਹ ਸਭ ਰਿਊਮਰਸ ਆ। ਕੈਨੇਡਾ ਦੀ ਕਰੰਟ immigration ਪਾਲਿਸੀ ਇਹ ਨਹੀਂ ਕਹਿ ਰਹੀ। ਇਹ ਇਨਐਡਿਕੁਏਟ ਇਨਫੋਰਮੇਸ਼ਨ ਆ, ਜਿਹੜਾ ਕਿ ਸਭ ਬੱਚਿਆਂ ਨੂੰ ਕਨਫਿਊਜ਼ ਕਰ ਰਹੀ ਹੈ। ਨਿਊ ਐਪਲੀਕੈਂਟਸ ਲਈ ਖੁਸ਼ਖਬਰੀ ਇਹ ਹੈ ਕਿ ਕਰੰਟ ਕੋਟਾ ਜਿਹੜਾ ਹੈਗਾ ਆਲ ਪ੍ਰੋਵਿੰਸਸ ਦਾ ਡਿਲੀਵਰ ਹੋ ਚੁੱਕਾ ਹੈ ਤੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰਸ ਉਹਦੇ ਵਿੱਚ ਇਸ਼ੂ ਹੋਣੇ ਸ਼ੁਰੂ ਹੋ ਗਏ ਬੱਚਿਆਂ ਨੂੰ। ਬੱਚਿਆਂ ਦੀਆਂ ਫਾਈਲਾਂ ਐਮਬੈਸੀ ਦੇ ਵਿੱਚ ਲੱਗਣੀਆਂ ਸਟਾਰਟ ਹੋ ਚੁੱਕੀਆਂ ਨੇ, ਜਿਹਦੇ ਵਿੱਚ ਪਲੱਸ 2 ਵਾਲੇ ਬੱਚੇ, ਗ੍ਰੈਜੂਏਸ਼ਨ ਵਾਲੇ ਬੱਚੇ, ਐਮਫਿਲ ਵਾਲੇ ਬੱਚੇ, ਮਾਸਟਰਸ ਵਾਲੇ ਬੱਚੇ, ਸਾਰੇ ਬੱਚੇ ਆਪਣੀਆਂ ਫਾਈਲਾਂ ਜਿਹੜੀਆਂ ਹੈਗੀਆਂ ਪ੍ਰੋਸੀਡ ਕਰ ਸਕਦੇ ਆ। 12th ਵਾਲੇ ਬੱਚੇ ਆਪਣਾ ਕੇਸ ਜਿਹੜਾ ਹੈਗਾ ਆ, ਉਹ ਫ੍ਰੀ ਮਾਈਂਡ ਦੇ ਨਾਲ ਅਪਲਾਈ ਕਰ ਸਕਦੇ ਆ। ਉਹਨਾਂ ਦੇ ਉੱਤੇ ਕੋਈ ਰਿਸਟ੍ਰਿਕਸ਼ਨ ਜਿਹੜੀ ਹੈਗੀ ਹੈ ਨਹੀਂ ਲੱਗੀ ਹੈ। ਜੇ ਕੋਈ ਬੱਚਾ ਪਲੱਸ 2 ਤੋਂ ਬਾਅਦ ਆਪਣਾ ਸਪਾਊਸ ਨਾਲ ਲੈ ਕੇ ਜਾਣਾ ਚਾਹੁੰਦਾ ਹੈ, ਤਾਂ ਉਹਦੇ ਲਈ ਵੀ ਕੋਈ ਰਿਸਟ੍ਰਿਕਸ਼ਨ ਨਹੀਂ ਲੱਗੀ ਹੈ। ਉਹਦੇ ਲਈ ਐਮਬੈਸੀ ਨੇ ਇੱਕ ਅਲੱਗ ਕ੍ਰਾਈਟੇਰੀਆ ਓਪਨ ਕਰ ਦਿੱਤਾ ਹੈ ਤੇ ਉਹਦੇ ਅੰਡਰ ਜਿਹੜੀ ਹੈਗੀ ਹੈ ਫਾਈਲ ਤੁਹਾਡੀ ਵਿਦ ਸਪਾਊਸ ਕੈਨੇਡਾ ਦੇ ਲਈ ਅਪਲਾਈ ਹੋਏਗੀ ਤੇ ਉਹਦੇ ਵਿੱਚ ਸਪਾਊਸ ਨੂੰ ਓਪਨ ਸਪਾਊਸ ਵਰਕ ਪਰਮਿਟ ਜਿਹੜਾ ਹੈਗਾ Canadian immigration ਦੇਵੇ। ਆਪਾਂ ਆਪਣੇ ਪੇਜ ਦੇ ਉੱਤੇ ਤੁਹਾਡੇ ਲਈ ਡਿਟੇਲਡ ਇਨਫੋਰਮੇਸ਼ਨ ਨੈਕਸਟ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ।